ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਬਹਾਲ ਕਰੋ, ਬਹਾਲ ਕਰੋ।
ਇੱਧਰਲੇ ਪਾਸੇ ਆ ਜਾਓ ਜੀ, ਫੇਸ ਇੱਧਰ ਕਰ ਲਓ, ਫੇਸ ਇੱਧਰ ਕਰ ਲਓ, ਫੇਸ ਇੱਧਰ ਕਰ ਲਓ।
ਜਿੰਦਾਬਾਦ, ਜਿੰਦਾਬਾਦ,
ਹਾਂ।
ਮੁਰਦਾਬਾਦ, ਮੁਰਦਾਬਾਦ। ਵੋਟਾਂ ਮੰਗਣ ਆਉਣ ਗਦਾਰ, ਮਾਰੋ ਜੁੱਤੀਆਂ ਕੱਢੋ ਬਾਹਰ। ਵੋਟਾਂ ਵੇਲੇ ਆਉਣ ਗਦਾਰ। ਵੋਟ ਬਟੋਰੂ ਪਾਰਟੀਆਂ ਮੁਰਦਾਬਾਦ, ਮੁਰਦਾਬਾਦ। ਵੋਟਾਂ ਨੇ ਨੀ ਲਾਉਣਾ ਪਾ, ਲੜਨਾ ਪੈਣਾ ਬੰਨ ਕਤਾਰ। ਵੋਟਾਂ ਨੇ ਨੀ ਲਾਉਣਾ ਪਾ, ਲੜਨਾ ਪੈਣਾ ਬੰਨ ਕਤਾਰ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨੂੰ ਜਾਤਾਂ ਧਰਮਾਂ 'ਚ ਲੜਾਉਣ ਵਾਲੀ ਬੀਜੇਪੀ ਹਕੂਮਤ ਮੁਰਦਾ। ਵੋਟ ਬਟੋਰੂ ਪਾਰਟੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵੋਟ ਬਟੋਰੂ ਪਾਰਟੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵੋਟ ਬਟੋਰੂ ਪਾਰਟੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ।
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਮੈਂ ਡੀਟੀਐਫ ਤੋਂ ਜ਼ਿਲ੍ਹਾ ਪ੍ਰਧਾਨ। ਅਸੀਂ ਅੱਜ ਪੂਰੇ ਪੰਜਾਬ ਦੇ ਵਿੱਚ ਸੂਬਾ ਕਮੇਟੀ ਦੇ ਸੱਦੇ ਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਪੰਜਾਬ ਸਰਕਾਰ ਨੂੰ ਡੀਸੀ ਬਠਿੰਡਾ ਡੀਸੀ ਰਾਹੀਂ ਮੰਗ ਪੱਤਰ ਦੇ ਰਹੇ ਹਾਂ। ਇਹ ਅਧਿਆਪਕਾਂ ਦੇ ਮੁਲਾਜ਼ਮਾਂ ਦੇ ਮਸਲੇ ਆ। ਅੱਜ ਚੋਣਾਂ ਦਾ ਦੌਰ ਚੱਲ ਰਿਹਾ। ਪੰਜਾਬ ਦੀਆਂ ਤੇ ਹਿੰਦੁਸਤਾਨ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਲੋਕਾਂ ਦੇ ਮਸਲਿਆਂ ਤੋਂ ਬੇਮੁਖ ਹੋ ਚੁੱਕੀਆਂ। ਉਹਨਾਂ ਲਈ ਲੋਕਾਂ ਦੇ ਕੋਈ ਮਸਲੇ ਨਹੀਂ। ਉਹ ਜਾਤਾਂ ਤੇ ਧਰਮਾਂ ਦੇ ਨਾਂ ਤੇ, ਕੋਈ ਜਮਹੂਰੀਅਤ ਨੂੰ ਖਤਮ ਕਰਨ ਦੇ ਨਾਂ ਤੇ ਤੇ ਕੋਈ ਜਮਹੂਰੀਅਤ ਨੂੰ ਬਚਾਉਣ ਦੇ ਨਾਂ ਤੇ ਵੋਟਾਂ ਮੰਗ ਰਿਹਾ। ਅਸਲੀਅਤ ਦੇ ਵਿੱਚ ਜਮਹੂਰੀਅਤ ਇੱਥੇ ਨਹੀਂ, ਨਾ ਅੱਜ ਸੀ ਨਾ ਕੱਲ੍ਹ ਆ। ਇੱਥੇ ਲੋਕਾਂ ਦੀ ਪੁੱਗਣੀ ਤਾਂ ਜੇ ਲੋਕ ਆਪਦੇ ਸੰਘਰਸ਼ ਨੂੰ ਤਕੜੇ ਕਰਨਗੇ। ਅਸੀਂ ਅੱਜ ਚੋਣਾਂ ਦੇ ਦਿਨਾਂ ਦੇ ਵਿੱਚ ਮੁਲਾਜ਼ਮਾਂ ਦੀਆਂ ਮੰਗਾਂ, ਜਿਵੇਂ ਪੁਰਾਣੀ ਪੈਨਸ਼ਨਾਂ ਜਿਹੜੀ ਬਹਾਲ ਕੀਤੀ ਜਾਵੇ, ਇਹ ਕੇਂਦਰ ਦੀ ਸਰਕਾਰ ਬਿਲਕੁਲ ਮੁਨਕਰ ਹੋਈ ਹੈ। ਬੀਜੇਪੀ ਸਰਕਾਰ, ਪੰਜਾਬ ਗਵਰਨਮੈਂਟ ਨੇ 2022 ਦੇ ਵਿੱਚ ਵਾਅਦਾ ਕਰਕੇ ਆਏ ਸੀ ਕਿ ਅਸੀਂ ਪਹਿਲੀ ਕੈਬਨਿਟ 'ਚ ਓਪੀਐਸ ਲਾਗੂ ਕਰਾਂਗੇ, ਪਰ ਬਿਲਕੁਲ ਮੁੱਕਰ ਚੁੱਕੀ ਆ। ਐਵੇਂ 37 ਤਰ੍ਹਾਂ ਦੇ ਭੱਤੇ ਅਧਿਆਪਕਾਂ ਦੇ ਮੁਲਾਜ਼ਮਾਂ ਦੇ ਕੱਟੇ ਹੋਏ ਆ ਤੇ ਜਿਹੜੀ ਨਵੀਂ ਭਰਤੀ ਆ ਉਹ ਕੇਂਦਰੀ ਪੇ ਗ੍ਰੇਡਾਂ ਤੇ ਕੀਤੀ ਜਾ ਰਹੀ ਹੈ, ਜਿਹੜੇ ਕਿ ਬਹੁਤ ਨਿਗੂਣੇ ਪੇ ਗ੍ਰੇਡ ਆ। ਇਸ ਕਰਕੇ ਇਹਨਾਂ ਮਸਲਿਆਂ ਨੂੰ ਲੈ ਕੇ ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ।
ਰਣਨੀਤੀ ਕੀ ਰਹੂ 24 ਦੀ ਇਲੈਕਸ਼ਨ ਨੂੰ ਲੈ ਕੇ?
24 ਦੀ ਰਣਨੀਤੀ ਨੂੰ, ਇਲੈਕਸ਼ਨ ਨੂੰ ਅਸੀਂ ਵੇਖੋ ਕੋਈ ਚੋਣਾਂ ਦਾ ਬਾਈਕਾਟ ਦਾ ਸੱਦਾ ਹੈ। ਅਸੀਂ ਜਥੇਬੰਦੀ ਵੱਲੋਂ ਇਹ ਜ਼ਰੂਰ ਕਹਿਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ 1992 ਤੋਂ ਬਾਅਦ ਜਦੋਂ ਦੀ ਹਾਕਮ ਜਮਾਤਾਂ ਨੇ ਡਾਇਰੈਕਸ਼ਨ ਬਿਲਕੁਲ ਤੈਅ ਕਰ ਲਈ ਕਿ ਪਬਲਿਕ ਸੈਕਟਰ ਯੂਨਿਟ ਜਿਹੜੇ ਉਹ ਖਤਮ ਕਰਨੇ ਆ, ਉਸ ਤੋਂ ਬਾਅਦ ਕੈਬਨਿਟ ਦੇ, ਵਿਧਾਨ ਸਭਾਵਾਂ ਦੇ ਉਹ ਕਿਹੜੇ ਫੈਸਲੇ ਆ ਜਿਹੜੇ ਲੋਕਾਂ ਦੇ ਹੱਕ 'ਚ ਆਏ ਆ? ਇਸ ਕਰਕੇ ਇਹਨਾਂ ਵਿਧਾਨ ਸਭਾਵਾਂ ਤੇ ਪਾਰਲੀਮੈਂਟਰੀ ਸੰਸਥਾਵਾਂ ਦੇ ਉੱਤੋਂ ਝਾਕ ਛੱਡ ਕੇ ਲੋਕ ਆਪਦੀਆਂ ਜਥੇਬੰਦੀਆਂ ਤਕੜੀਆਂ ਕਰਨ, ਲੋਕ ਆਪਦੇ ਸੰਘਰਸ਼ ਮੰਗਾਉਣ, ਇਹਦੇ ਨਾਲ ਹੀ ਲੋਕਾਂ ਦੇ ਮਸਲੇ ਹੱਲ ਹੋਣਗੇ।
ਅਗਲੀ ਰਣਨੀਤੀ ਕੀ ਹੈ ਤੁਹਾਡੀ, ਜਿਸ ਤਰ੍ਹਾਂ ਹੁਣ ਤੁਸੀਂ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਅਸੀਂ 26 ਮਈ ਨੂੰ ਵੱਡਾ 19 ਜਥੇਬੰਦੀਆਂ ਵੱਲੋਂ, ਜਿਹਦੇ ਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪੰਜਾਬ ਖੇਤ ਮਜ਼ਦੂਰ ਯੂਨੀਅਨ, ਠੇਕਾ ਮੁਲਾਜ਼ਮ ਸਾਰੇ ਆ, ਬਿਜਲੀ ਬੋਰਡ ਦੀਆਂ ਜਥੇਬੰਦੀਆਂ, ਅਸੀਂ ਅਧਿਆਪਕਾਂ ਵੱਲੋਂ ਡੀਟੀਐਫ ਜਥੇਬੰਦੀ ਸ਼ਾਮਲ ਆ, ਵਿਦਿਆਰਥੀਆਂ ਦੀਆਂ ਜਥੇਬੰਦੀਆਂ ਸ਼ਾਮਲ ਆ, ਨੌਜਵਾਨਾਂ ਦੀਆਂ। 19 ਤਰੀਕ ਨੂੰ ਅਸੀਂ ਬਰਨਾਲਾ ਦੇ ਵਿੱਚ ਲੋਕ 26, 26, ਸੌਰੀ, 26 ਮਈ ਨੂੰ ਅਸੀਂ ਬਰਨਾਲਾ ਵਿਖੇ ਲੋਕ ਸੰਗਰਾਮ ਰੈਲੀ ਆ ਜਿਹੜੀ ਲੱਖਾਂ ਦਾ ਉੱਥੇ ਇਕੱਠ ਕਰਨ ਜਾ ਰਹੇ ਹਾਂ। ਅਸੀਂ ਲੋਕਾਂ ਨੂੰ ਦੱਸਣ ਜਾ ਰਹੇ ਹਾਂ ਕਿ ਉਹਨਾਂ ਦੇ ਚੋਣ ਘੜਮੱਸ 'ਚ ਸ਼ਾਮਲ ਹੋਣ ਦੀ ਬਜਾਏ ਆਓ ਆਪਣੀਆਂ ਜਿਹੜੀਆਂ ਜਥੇਬੰਦਕ ਤਾਕਤ ਆ ਉਹਨੂੰ ਵਧਾਰਾ ਕਰਕੇ ਤੇ ਆਪਣੀਆਂ ਮੰਗਾਂ ਜਥੇਬੰਦੀ ਰਾਹੀਂ ਹੱਲ ਕਰਵਾਈਏ।
ਧੰਨਵਾਦ।